ਬਹੁਤ ਸਮੇਂ ਬਾਅਦ ਚਾਰ ਦੋਸਤ ਮਿਲੇ ਇੱਕ ਦੂਜੇ ਨੂੰ ਤੇ ਇੱਕ ਦੂਜੇ ਨਾਲ ਦੁੱਖ ਸੁੱਖ ਕਰਨ ਲੱਗੇ। ਹਰੇਕ ਦਾ ਵੱਖ-ਵੱਖ ਦੁੱਖ ਸੀ, ਜੋ ਕਿ ਗੌਰ ਨਾਲ ਸੁਣਨ ਲਾਇਕ ਹੈ। ਸੁਣੋ।
ਮੈਂ ਸੁਖਚੈਨ ਹਾਂ, ਮੈਂ ਬਿਲਕੁਲ ਹੀ ਖਤਮ ਹੋ ਗਿਆ। ਮੈਂ ਕਿਤੇ ਵੀ ਨਹੀਂ ਮਿਲਦਾ ਇਸ ਦੁਨੀਆ 'ਚ, ਭਾਵੇਂ ਜਿੱਥੇ ਮਰਜ਼ੀ ਚਲੇ ਜਾਓ, ਮੈਂ ਖਤਮ ਹੋ ਗਿਆ, ਮੈਂ ਖਤਮ।
ਮੈਂ ਵਿਸ਼ਵਾਸ ਹਾਂ, ਮੈਨੂੰ ਝੂਠ ਫਰੇਬ ਖਾ ਜਾਵੇਗਾ। ਇਹ ਦੁਨੀਆ ਮੇਰੇ ਲਈ ਰਹਿਣ ਲਾਇਕ ਨਹੀਂ ਰਹੀ, ਬਿਲਕੁਲ ਨਹੀਂ ਰਹੀ। ਭਰਾਵੋ, ਮੈਂ ਪਿਆਰ ਹਾਂ, ਮੈਂ ਮਰ ਰਿਹਾ। ਮੇਰੀ ਕਿਸੇ ਨੂੰ ਕੋਈ ਲੋੜ ਨਹੀਂ ਰਹੀ, ਕਿਸੇ 'ਚ ਵੀ ਪਿਆਰ ਮੁਹੱਬਤ ਨਹੀਂ ਰਿਹਾ। ਮੇਰੇ ਤੋਂ ਬਿਨਾਂ ਸੱਖਣੀ ਰਹਿਣ ਲੱਗ ਗਈ ਦੁਨੀਆ। ਮੈਂ ਪਿਆਰ ਹਾਂ, ਮੈਂ ਪਿਆਰ ਹਾਂ। ਭਰਾਵੋ, ਜੇਕਰ ਸੁੱਖ, ਚੈਨ, ਵਿਸ਼ਵਾਸ ਅਤੇ ਪਿਆਰ ਮਰ ਜਾਣਗੇ ਤਾਂ ਮੈਂ ਮਨੁੱਖਤਾ ਵੀ ਮਰ ਜਾਵਾਂਗੀ। ਮੈਂ ਮਰ ਜਾਂਗੀ, ਮੈਂ ਆਪਣੇ ਭਰਾਵਾਂ ਬਿਨਾਂ ਨਹੀਂ ਰਹਿ ਸਕਾਂਗੀ, ਮੈਂ ਮਰ ਜਾਂਗੀ।
ਭੈਣੇ, ਮੈਂ ਆਸ ਹਾਂ, ਮੈਂ ਹਮੇਸ਼ਾ ਤੇਰੇ ਨਾਲ ਰਹਾਂਗਾ। ਇਹ ਭਾਵੇਂ ਤਿੰਨੇ ਭਰਾ ਤੇਰਾ ਸਾਥ ਛੱਡ ਜਾਣਗੇ, ਮੈਂ ਤੇਰੇ ਨਾਲ ਰਹਾਂਗਾ, ਮੈਂ ਹਮੇਸ਼ਾ ਨਾਲ ਰਹਾਂਗਾ। ਆਸ ਤੇ ਦੁਨੀਆ ਜਿਉਂਦੀ ਏ, ਆਸ ਤੇ ਜਿਉਂਦੀ ਰਹੇਗੀ, ਆਸ ਤੇ ਹੀ, ਆਸ।